ਹੁਣ ਇਸ ਕੇਸ ਦੇ ਵਿੱਚ ਇੱਕ ਬੰਦੇ ਨੇ ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਸੁਖਬੀਰ ਸਿੰਘ ਬਾਦਲ ਦੇ ਉੱਪਰ, ਨਾਲ ਦੀ ਨਾਲ ਪੰਜਾਬ ਪੁਲਿਸ ਨੇ ਮੌਕੇ ਤੇ ਉਹਨੂੰ ਫੜ ਲਿਆ। ਵੀਡੀਓ ਫੁਟੇਜ ਨੇ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ, ਬੰਦਾ ਵੀ ਕਾਬੂ ਹੈ ਤੇ ਉਹ ਪਿਸਤੌਲ ਵੀ ਕਾਬੂ ਹੈ ਜਿਸ ਤੋਂ ਉਹਨੇ ਗੋਲੀ ਚਲਾਈ। ਸੋ ਇਹਦੇ ਵਿੱਚ ਮੇਰੇ ਖਿਆਲ ਚ ਐਂਬੀਗੁਇਟੀ ਵਾਲਾ ਕੋਈ ਦੋ ਸ਼ੰਕਿਆਂ ਵਾਲਾ ਕੋਈ ਕੋਈ ਰਹਿ ਨਹੀਂ ਜਾਂਦਾ ਮਸਲਾ। ਫਿਰ ਵੀ ਜੋ ਡਿਮਾਂਡ ਕਰਨੀ ਚਾਹੁੰਦੇ ਨੇ ਤੇ ਅਕਾਲੀ ਦਲ ਦਾ ਰਾਈਟ ਹੈ ਕਿ ਉਹ ਜੋ ਮਰਜ਼ੀ ਇਨਕੁਆਇਰੀ ਡਿਮਾਂਡ ਕਰਨ।
ਠੀਕ ਠੀਕ ਹੈ ਜੀ।
ਅਰੋੜਾ ਸਾਹਿਬ, ਇਹ ਲਗਾਤਾਰ ਇਹ ਵੀ ਡਿਮਾਂਡ ਕੀਤੀ ਜਾ ਰਹੀ ਵੀ ਉਹ ਅੰਦਰ ਕਿਵੇਂ ਪਹੁੰਚ ਗਿਆ, ਜਦੋਂ ਪਹਿਲਾਂ ਤੋਂ ਹੀ ਪਤਾ ਸੀਗਾ ਕੁਝ ਅਫੀਸ਼ੀਅਲਸ ਨੂੰ, ਪੁਲਿਸ ਸੀਨੀਅਰ ਅਫੀਸ਼ੀਅਲਸ ਨੂੰ ਪਤਾ ਸੀਗਾ ਕਿ ਇੱਕ ਦਿਨ ਪਹਿਲਾਂ ਵੀ ਰੇਕੀ ਹੋ ਰਹੀ ਸੀ, ਵੀ ਘੁੰਮ ਰਿਹਾ ਸੀ ਉਹ, ਤਾਂ
ਏਸੀਪੀ ਨੇ ਬੋਲਾ ਵਹਾਂ ਪਰ।
ਨਹੀਂ, ਤੁਸੀਂ ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਦਰਬਾਰ ਸਾਹਿਬ ਕਿਸੇ ਨੂੰ ਵੀ ਜਾਣੋਂ ਰੋਕ ਸਕਦੇ ਹੋ?
ਇਹ ਸਵਾਲ ਲਗਾਤਾਰ।
ਜੇ ਰੋਕਣ ਲਈ ਉੱਥੇ ਕੋਈ ਦੋ ਮੁਲਾਜ਼ਮ ਪੁਲਿਸ ਦੇ ਉਹਨੂੰ ਰੋਕਦੇ ਤੇ ਫਿਰ ਗੱਲ ਇਹ ਆਉਣੀ ਸੀਗੀ ਕਿ ਸ਼ਰਧਾਲੂਆਂ ਨੂੰ ਰੋਕਣ ਰੋਕ ਰਹੀ ਹੈ ਪੰਜਾਬ ਪੁਲਿਸ, ਸੋ ਉਸ ਚੀਜ਼ ਤੋਂ ਵੀ ਬਚਣਾ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੀ ਪਵਿੱਤਰ ਸਥਾਨ ਦੇ ਉੱਪਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਹਾਂ, ਡੈਫੀਨੇਟਲੀ ਸਰਕਾਰ ਔਰ ਪੁਲਿਸ ਨੇ ਖਾਸ ਤੌਰ ਤੇ ਜਿਸ ਮੁਸਤੈਦੀ ਦੇ ਨਾਲ ਕੰਮ ਕੀਤਾ ਕਿ ਸਿਵਲ ਦੇ ਵਿੱਚ ਮੁਲਾਜ਼ਮਾਂ ਦੀ ਡਿਪਲੋਇਮੈਂਟ ਹੋਈ, ਫਿਰ ਕੋਈ ਸ਼ਰਾਰਤੀ ਜਾਂ ਮਾੜਾ ਅਨਸਰ ਜਾਂ ਬੁਰੇ ਕਰੈਕਟਰ ਵਾਲਾ ਜਾਂ ਕੋਈ ਇਹੋ ਜਿਹਾ ਹਾਰਡਲਾਈਨਰ ਵਿਅਕਤੀ ਕੋਈ ਉੱਥੇ ਕਾਰਵਾਈ ਨਾ ਕਰੇ, ਜੇ ਉਹ ਕਿਸੇ ਦੀ ਨਿਸ਼ਾਨਦੇਹੀ ਹੁੰਦੀ ਸੀਗੀ ਤੇ ਉਹਨੂੰ ਫਾਲੋ ਅਪ ਕੀਤਾ ਗਿਆ, ਤੇ ਇਹ ਵੀ ਉਸੇ ਦਾ ਹੀ ਨਤੀਜਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹੋ ਜਿਹੇ ਪਵਿੱਤਰ ਸਥਾਨ ਦਰਬਾਰ ਸਾਹਿਬ ਦੇ ਕੀ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜੇ ਪੁਲਿਸ ਰੋਕਣ ਦੀ ਕਿਸੇ ਨੂੰ ਕੋਸ਼ਿਸ਼ ਕਰੂਗੀ ਤੇ ਉਹ ਇੱਕ ਫਿਰ ਮੀਡੀਆ ਨੇ ਤੇ ਆਪੋਜੀਸ਼ਨ ਨੇ ਇੱਕ ਨਵਾਂ ਹੋਊਗਾ ਜਿਹੜਾ ਨਵੀਂ ਸਟੋਰੀ ਹੈ ਜਿਹੜੀ ਨਵਾਂ ਹੱਲਾ ਜਿਹੜਾ ਉਹ ਕਰ ਦੇਣਾ ਸੀਗਾ। ਸੋ ਮੈਂ ਸਮਝਦਾ ਕਿ ਵਿਦਇਨ ਰਿਸਟ੍ਰਿਕਸ਼ਨਸ ਜਿਹੋ ਜਿਹੇ ਹਾਲਾਤ ਸੀਗੇ ਜਾਂ ਅਗਲੇ ਦਿਨਾਂ ਤੱਕ ਜਦੋਂ ਤੱਕ ਇਹਨਾਂ ਲੀਡਰਸ ਦੀਆਂ ਨੂੰ ਜਿਹੜੀ ਤਨਖਾਹ ਲੱਗੀ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਵਾਸਤੇ ਬੜੀ ਪੈਕਿਊਲੀਅਰ ਸਿਚੁਏਸ਼ਨ ਹੈ ਵੀ ਤੁਸੀਂ ਪਬਲਿਕ ਦੇ ਵਿੱਚ ਸੇਵਾ ਨਿਭਾਉਣੀ ਹੈ ਤੇ ਪਬਲਿਕ ਦੇ ਵਿੱਚ ਮੌਜੂਦ ਹੋ ਤੁਸੀਂ ਤੇ ਪਬਲਿਕ ਦੀ ਤੁਸੀਂ ਚੈਕਿੰਗ ਵੀ ਨਹੀਂ ਕਰ ਸਕਦੇ ਹੈਗੇ। ਬਹੁਤ ਵੱਡਾ ਚੈਲੰਜ ਹੈ ਪੰਜਾਬ ਸਰਕਾਰ ਦੇ ਲਈ ਔਰ ਪੰਜਾਬ ਪੁਲਿਸ ਦੇ ਲਈ। ਪਰ ਫਿਰ ਵੀ ਕਿਉਂਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ, ਸਰਕਾਰ ਦੀ ਔਰ ਮਾਨਯੋਗ ਸੀਐਮ ਸਾਹਿਬ ਦੀ ਬੜੀਆਂ ਕਲੀਅਰ ਹਦਾਇਤਾਂ ਨੇ ਪੁਲਿਸ ਨੂੰ, ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਐਡੀ ਵੱਡੀ ਕਾਰਵਾਈ ਨੂੰ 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 ਬੇਨਕਾਬ ਕਰਨਾ, ਉਹਨੂੰ ਫੇਲ ਕਰਨਾ, ਇਹ ਪੰਜਾਬ ਪੁਲਿਸ ਦੀ ਬਹੁਤ ਵੱਡੀ ਮੈਂ ਸਮਝਦਾ ਕਿ ਉਪਲਬਧੀ ਹੈ।
ਅਮਨ ਜੀ, ਇਹ ਸਵੇਰ ਦੀ ਘਟਨਾ ਹੋਈ ਹੋਈ ਆ, ਕੁਝ ਪਤਾ
ਇੱਕ ਹੋਰ ਲਿੰਕ ਜਿਹਾ ਆ ਰਿਹਾ ਕਿ ਨਰਾਇਣ ਸਿੰਘ ਚੌੜਾ ਜੋ ਹੈਗੇ ਨੇ, ਉਹਨਾਂ
ਹਾਂਜੀ,
ਲੱਗਿਆ ਹੁਣ ਤੱਕ?
ਦੇ ਜਿਹੜੇ ਭਰਾ ਹੈ, ਉਹਦਾ ਉਹਨਾਂ ਦਾ ਲਿੰਕ ਸੁਖਜਿੰਦਰ ਨਰਾਇਣ ਸਿੰਘ ਚੌੜਾ ਜਿਹੜੇ ਆਰੋਪੀ ਨੇ, ਉਹਨਾਂ ਦੇ ਭਰਾ ਜਿਹੜੇ, ਉਹਦਾ ਲਿੰਕ ਸੁਖਜਿੰਦਰ ਸਿੰਘ ਰੰਧਾਵਾ ਨਾਲ, ਸਾਬਕਾ ਕੈਬਨਿਟ ਮਿਨਿਸਟਰ, ਸਾਬਕਾ ਉਪ ਮੁੱਖ, ਉਹਨਾਂ ਨਾਲ ਇਹ ਲਿੰਕ ਦੱਸਿਆ ਜਾ ਰਿਹਾ ਕਿ ਉਹਦਾ ਭਰਾ ਦਾ ਜਿਹੜਾ ਹੈਗਾ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ, ਤਾਂ ਇਸ ਲਿੰਕ ਦੀ ਵੀ ਜਾਂਚ ਕੀਤੀ ਜਾਏਗੀ ਕੋਈ ਉਸ ਤੇ?
ਕੌਣ ਜੀ? ਨਹੀਂ, ਦੇਖੋ, ਕੋਈ ਵੀ ਲਿੰਕ ਜਿਹੜਾ, ਕੋਈ ਵੀ ਐਂਗਲ, ਕੋਈ ਵੀ ਪਰਸਪੈਕਟਿਵ, ਕੋਈ ਵੀ ਕਿਸੇ ਪੱਖੋਂ ਵੀ ਇਹ ਲੱਗੂਗਾ ਕਿ ਇਸ ਵਿਅਕਤੀ ਦੇ ਕਿਸੇ ਵੀ ਵਿਅਕਤੀ ਦੇ ਨਾਲ, ਚਾਹੇ ਉਹ ਕੋਈ ਵੱਡਾ ਹੈ, ਚਾਹੇ ਕੋਈ ਛੋਟਾ ਹੈ, ਚਾਹੇ ਉਹ ਪੋਲੀਟੀਕਲ ਹੈ, ਨਾਨ ਪੋਲੀਟੀਕਲ ਹੈ, ਜੋ ਵੀ ਇਹੋ ਜਿਹਾ ਕੁਝ ਲੱਗੂਗਾ, ਉਹਦੇ ਬਾਰੇ ਪੰਜਾਬ ਪੁਲਿਸ ਬੜੀ ਬਰੀਕੀ ਦੇ ਵਿੱਚ ਜਾਂਚ ਕਰੇਗੀ। ਪਰ ਮੈਂ ਡੈਫੀਨੇਟਲੀ, ਕਿਉਂਕਿ ਇਹ ਜਾਂਚ ਦਾ ਵਿਸ਼ਾ, ਉਹਦੇ ਬਾਰੇ ਮੇਰਾ ਹੁਣ ਵੀ ਇਸ ਸਟੇਜ ਉੱਪਰ ਕੁਝ ਵੀ ਕਹਿਣਾ ਐਪਰੋਪ੍ਰੀਏਟ ਨਹੀਂ ਹੋਊਗਾ, ਸਹੀ ਨਹੀਂ ਹੋਊਗਾ।
ਅਮਨ ਜੀ, ਸਵੇਰ ਦਾ ਇਹਨੂੰ ਅਰੈਸਟ ਕੀਤਾ ਹੋਇਆ, ਚੋੜੇ ਨੂੰ ਤਾਂ ਫੜ ਲਿਆ, ਕੀ ਇਸ ਸਾਜ਼ਿਸ਼ ਦੇ ਪਿੱਛੇ ਕੋਈ ਹੋਰ ਵੀ ਬੰਦਾ ਸ਼ਾਮਲ ਹੈ, ਕੋਈ ਸਾਹਮਣੇ ਆਇਆ?
ਉਹੀ ਹੈ ਨਾ ਜੀ, ਦੇਖੋ ਜੇ ਇਹ ਅੰਡਰ ਇਨਵੈਸਟੀਗੇਸ਼ਨ ਹੈ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ। ਮੈਂ ਸਮਝਦਾ ਕਿ ਇੱਕ ਵਿਅਕਤੀ ਕੀ, ਜਿੰਨੇ ਵੀ ਵਿਅਕਤੀ, ਜੇ ਕੋਈ ਵਿਅਕਤੀ ਨਾਲ ਇਨਵੋਲਵਡ ਹੋਇਆ, ਜੇ ਕੋਈ ਲਿੰਕ ਐਸਟੈਬਲਿਸ਼ ਹੁੰਦਾ ਹੋਇਆ, ਤੇ ਪੰਜਾਬ ਪੁਲਿਸ ਇੰਨੀ ਕੰਪੀਟੈਂਟ ਹੈ ਕਿ ਉਹ ਉਹਨਾਂ ਸਾਰੇ ਲਿੰਕਸ ਨੂੰ ਐਸਟੈਬਲਿਸ਼ ਕਰਕੇ ਉਹਨਾਂ ਦੀ ਤਹਿ ਤੱਕ ਜਾ ਕੇ ਜਿਹੜਾ ਵੀ ਚਾਹੇ ਕੋਈ ਚਾਹੇ ਕੋਈ ਛੋਟੇ ਤੋਂ ਛੋਟੇ ਦੋਸ਼ ਦਾ ਵੀ ਭਾਗੀਦਾਰ ਹੋਇਆ, ਉਹਨੂੰ ਫੜਿਆ ਜਾਏਗਾ ਤੇ ਉਹਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਏਗੀ।